ਕੈਂਸਰ ਵਰਗੀ ਨਾਮੁਰਾਦ ਬਿਮਾਰੀ ਇੰਨੀ ਕਿਉਂ ਵੱਧ ਰਹੀ ਆ? ਕਿਉਂ ਹੋ ਰਹੀਆਂ ਕੈਂਸਰ ਨਾਲ ਇੰਨੀਆਂ ਮੌਤਾਂ? ਤੁਸੀਂ ਸਾਰੇ ਚਿੰਤਤ ਹੋ। ਆਓ ਇੱਧਰ ਧਿਆਨ ਦਿਓ ਕਿ ਇਹ ਕੈਂਸਰ ਵਰਗੀ ਬਿਮਾਰੀ ਦੀ ਦਰ ਕਿਉਂ ਵੱਧਦੀ ਜਾ ਰਹੀ ਆ, ਇਹ ਮੌਤਾਂ ਕਿਉਂ ਵੱਧ ਰਹੀਆਂ ਨੇ। ਭਾਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਚਿੰਤਤ ਵੀ ਹੋ ਇਸ ਗੱਲ ਨੂੰ ਲੈ ਕੇ ਕਿ ਅਸੀਂ ਆਪਣੇ ਸਰੀਰ ਦਾ ਪੂਰਾ ਧਿਆਨ ਰੱਖਦੇ ਹਾਂ, ਵਧੀਆ ਖਾਂਦੇ ਹਾਂ, ਸਾਫ਼ ਸੁਥਰਾ ਖਾਂਦੇ ਹਾਂ, ਫਿਰ ਵੀ ਇਹੋ ਜਿਹੀ ਭਿਆਨਕ ਬਿਮਾਰੀ ਦੇ ਸ਼ਿਕਾਰ ਕਿਉਂ ਹੋ ਰਹੇ ਨੇ ਲੋਕ? ਇਸ ਗੱਲ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ ਤੇ ਕੁਝ ਸਾਵਧਾਨੀਆਂ ਵਰਤੀਆਂ ਜਾਣ। ਅਕਸਰ ਹੀ ਕੁਝ ਭੈਣ ਭਰਾ ਬੰਦ ਬੋਤਲ ਪਾਣੀ ਪੀਣਾ ਫੈਸ਼ਨ ਸਮਝਦੇ ਨੇ ਕਿ ਬੰਦ ਬੋਤਲ ਪਾਣੀ ਲੈਂਦੇ ਨੇ ਤੇ ਪੀਂਦੇ ਨੇ ਕਿ ਸ਼ਾਇਦ ਇਹ ਪਾਣੀ ਬਹੁਤ ਵਧੀਆ ਆ, ਪਰ ਇਹ ਪਾਣੀ ਹੀ ਦੇ ਰਿਹਾ ਇਸ ਨਾਮੁਰਾਦ ਬਿਮਾਰੀ ਨੂੰ ਸੱਦਾ। ਇਸ ਤਰ੍ਹਾਂ ਦਾ ਪਾਣੀ ਪੀਣ ਵਾਲੇ ਹੀ ਹੋ ਰਹੇ ਨੇ ਇਸ ਬਿਮਾਰੀ ਦਾ ਸ਼ਿਕਾਰ। ਤੁਸੀਂ ਕਹੋਗੇ ਕਿ ਹੁਣ ਇਸ ਪਾਣੀ ਨਾਲ ਕਿਸ ਤਰ੍ਹਾਂ ਇਹ ਬਿਮਾਰੀ ਲੱਗ ਰਹੀ ਆ? ਤੁਸੀਂ ਸਾਰੇ ਜਾਣਦੇ ਹੋ ਕਿ ਇਹ ਪਾਣੀ ਵਿੱਚ ਨੈਨੋ ਪਲਾਸਟਿਕ ਦੇ ਕਣ ਪਾਏ ਜਾਂਦੇ ਨੇ, ਜਾਂ ਕਹਿ ਲਵੋ ਕਿ ਮਾਈਕਰੋ ਪਲਾਸਟਿਕ ਦੇ ਕਣ ਹੁੰਦੇ ਨੇ ਇਸ ਪਾਣੀ ਵਿੱਚ, ਜੋ ਕਿ ਜਦੋਂ ਇਹ ਪਾਣੀ ਪੀਤਾ ਜਾਂਦਾ ਆ ਤਾਂ ਇਸ ਪਾਣੀ ਦੇ ਰਸਤੇ ਇਹ ਨੈਨੋ ਪਲਾਸਟਿਕ ਦੇ ਕਣ ਪੇਟ ਵਿੱਚ ਜਾਂਦੇ ਨੇ ਤੇ ਪੇਟ ਤੋਂ ਫਿਰ ਇਹ ਕਿਡਨੀਆਂ ਤੱਕ ਪਹੁੰਚਦੇ ਨੇ, ਫਿਰ ਦਿਲ ਤੱਕ ਪਹੁੰਚਦੇ ਨੇ ਤੇ ਫਿਰ ਇਹ ਬਲੱਡ ਤੱਕ ਚਲੇ ਜਾਂਦੇ ਨੇ, ਜਿਸ ਤੋਂ ਕਿ ਕੈਂਸਰ ਦੀ ਬਿਮਾਰੀ ਲੱਗ ਜਾਂਦੀ ਆ। ਭਾਵ ਕਿ ਕੈਂਸਰ ਦੀ ਬਿਮਾਰੀ ਪਲਾਸਟਿਕ ਤੋਂ ਹੀ ਸ਼ੁਰੂ ਹੁੰਦੀ ਆ ਤੇ ਪਲਾਸਟਿਕ ਅਸੀਂ ਵੱਖ-ਵੱਖ ਤਰੀਕਿਆਂ ਦੇ ਨਾਲ ਖਾਂਦੇ ਹਾਂ ਤੇ ਅੰਦਰ ਜਾਂਦੀ ਹੈ, ਕਿਉਂਕਿ ਇਹ ਕਣ ਨੇ ਜੋ ਮਾਈਕਰੋਸਕੋਪ ਦੀ ਸਹਾਇਤਾ ਦੇ ਨਾਲ ਆਸਾਨੀ ਨਾਲ ਵੇਖੇ ਜਾਂਦੇ ਨੇ ਤੇ ਇਹ ਬਹੁਤ ਹੀ ਬਰੀਕ ਹੁੰਦੇ ਨੇ ਤੇ ਉਸ ਤਰ੍ਹਾਂ ਨਹੀਂ ਦਿਸਦੇ। ਇਹ ਪਾਣੀ ਵਿੱਚ ਘੁਲ ਜਾਂਦੇ ਨੇ ਤੇ ਫਿਰ ਹੀ ਪੇਟ ਦੇ ਅੰਦਰ ਜਾਂਦੇ ਨੇ। ਇਸ ਕਰਕੇ ਇਹੋ ਜਿਹੇ ਪਾਣੀ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਕੁਝ ਭੈਣ ਭਰਾ ਜਦੋਂ ਘੁੰਮਣ ਜਾਂਦੇ ਨੇ ਤਾਂ ਰਸਤੇ ਵਿੱਚੋਂ ਇਹ ਪਾਣੀ ਲੈ ਕੇ ਪੀ ਲੈਂਦੇ ਨੇ ਤੇ ਤੁਸੀਂ ਹੁਣ ਕਹੋਗੇ ਕਿ ਪਾਣੀ ਤਾਂ ਅਸੀਂ ਠੰਡਾ ਲੈ ਕੇ ਪੀਤਾ, ਪਰ ਇਹ ਜਦੋਂ ਬੋਤਲਾਂ ਵਿੱਚ ਪਾਣੀ ਬੰਦ ਹੋਇਆ ਤਾਂ ਕੀ ਪਤਾ ਇਹ ਕਾਰਖਾਨਿਆਂ ਵਿੱਚ ਕਦੋਂ ਦਾ ਪਿਆ ਜਾਂ ਹੋਟਲਾਂ ਵਿੱਚ, ਰੈਸਟੋਰੈਂਟ ਵਿੱਚ, ਜਿੱਥੋਂ ਵੀ ਤੁਸੀਂ ਖਰੀਦਿਆ, ਇਹ ਕਦੋਂ ਦਾ ਉੱਥੇ ਪਿਆ ਹੋਵੇਗਾ। ਤੇ ਫਿਰ ਤੁਸੀਂ ਇਹ ਵੀ ਜਾਣਦੇ ਹੋ ਕਿ ਗਰਮੀ ਕਿੰਨੀ ਜ਼ਿਆਦਾ ਵੱਧ ਪੈ ਰਹੀ ਹੈ, ਕਿਉਂਕਿ ਗਰਮੀ ਤਾਂ ਐਰਕਾ ਪੰਜਾਹ ਡਿਗਰੀ ਟੈਂਪਰੇਚਰ ਤੇ ਚਲੇ ਗਈ ਤੇ ਫਿਰ ਇਹ ਪਾਣੀ ਦੀਆਂ ਬੋਤਲਾਂ ਵੀ ਤਾਂ ਉਸ ਤਰ੍ਹਾਂ ਹੀ ਇੰਨੇ ਟੈਂਪਰੇਚਰ ਤੇ ਰਹੀਆਂ, ਗਰਮੀ ਵਿੱਚ ਰਹੀਆਂ ਤੇ ਠੰਡੀਆਂ ਤਾਂ ਉਦੋਂ ਹੀ ਲਾਈਆਂ ਜਦੋਂ ਤੁਸੀਂ ਲੈ ਕੇ ਪੀਤੀਆਂ। ਉਸ ਤੋਂ ਪਹਿਲਾਂ ਤਾਂ ਇਹ ਪਾਣੀ ਉਸ ਤਰ੍ਹਾਂ ਹੀ ਪਿਆ ਸੀ, ਉਸ ਤਰ੍ਹਾਂ ਹੀ ਬੋਤਲਾਂ ਵਿੱਚ ਬੰਦ ਰੱਖਿਆ ਗਿਆ ਸੀ ਤੇ ਕੀ ਪਤਾ ਇਹ ਪਾਣੀ ਕਦੋਂ ਦਾ ਬੰਦ ਬੋਤਲਾਂ ਵਿੱਚ ਪਿਆ ਸੀ।
ਤੇ ਜਦੋਂ ਇੰਨੇ ਟੈਂਪਰੇਚਰ 'ਤੇ ਪਾਣੀ ਬੋਤਲਾਂ ਵਿੱਚ ਬੰਦ ਰਹੇਗਾ ਤਾਂ ਫਿਰ ਤੁਸੀਂ ਇਹ ਤਾਂ ਸੋਚ ਹੀ ਸਕਦੇ ਹੋ ਕਿ ਪਲਾਸਟਿਕ ਦੇ ਕਣ ਤਾਂ ਇਸ ਪਾਣੀ ਵਿੱਚ ਘੁਲੇ ਹੀ ਹੋਣਗੇ ਤੇ ਬਿਨਾਂ ਸੋਚੇ ਸਮਝੇ ਹੀ ਇਹ ਪਾਣੀ ਲੈ ਕੇ ਪੀ ਲੈਣਾ ਬਿਮਾਰੀਆਂ ਨੂੰ ਸੱਦਾ ਦੇਣਾ ਹੀ ਆ। ਇਸ ਲਈ ਇਹੋ ਜਿਹਾ ਪਾਣੀ ਨਾ ਤਾਂ ਆਪ ਪੀਵੋ ਤੇ ਨਾ ਹੀ ਆਪਣੇ ਬੱਚਿਆਂ ਨੂੰ ਪਿਆਓ, ਕਿਉਂਕਿ ਬੱਚੇ ਤਾਂ ਫੁੱਲਾਂ ਵਾਂਗ ਹੁੰਦੇ ਨੇ ਤੇ ਜਦੋਂ ਇਹੋ ਜਿਹਾ ਪਾਣੀ ਬੱਚਿਆਂ ਨੂੰ ਪਿਆਇਆ ਜਾਊਗਾ, ਅਸੀਂ ਬਿਨਾਂ ਸੋਚੇ ਸਮਝੇ ਫੈਸ਼ਨ ਵਿੱਚ ਹੀ ਬੱਚਿਆਂ ਨੂੰ ਲੈ ਕੇ ਬੋਤਲ ਫੜਾ ਦਿੰਦੇ ਹਾਂ, ਜਾਂ ਵਿਆਹ ਸ਼ਾਦੀਆਂ ਵਿੱਚ ਵੀ ਤੁਸੀਂ ਵੇਖਦੇ ਹੋ ਕਿ ਇਹੋ ਹੀ ਪਾਣੀ ਵਰਤਿਆ ਜਾਂਦਾ ਹੈ, ਤਾਂ ਸਾਰੇ ਹੀ ਇਹ ਪਾਣੀ ਨੂੰ ਵਰਤਣਾ ਫੈਸ਼ਨ ਸਮਝਦੇ ਨੇ, ਤਾਂ ਲੋਕ ਫੜ ਫੜ ਕੇ ਇਸ ਪਾਣੀ ਨੂੰ ਪੀ ਜਾਂਦੇ ਨੇ। ਪਰ ਉਹ ਬਿਲਕੁਲ ਨਹੀਂ ਸੋਚਦੇ ਕਿ ਇਹ ਪਾਣੀ ਸਾਡੇ ਅੰਦਰ ਜਾ ਕੇ ਨਾਮੁਰਾਦ ਬਿਮਾਰੀਆਂ ਨੂੰ ਸੱਦੇ ਦਿੰਦਾ ਹੈ। ਇਸ ਲਈ ਜਦੋਂ ਵੀ ਕਿਤੇ ਜਾਓ ਤਾਂ ਆਪਣਾ ਪਾਣੀ ਘਰੋਂ ਨਾਲ ਹੀ ਲੈ ਕੇ ਜਾਓ ਤਾਂ ਕਿ ਤੁਸੀਂ ਸਿਹਤਮੰਦ ਰਹਿ ਸਕੋ। ਤਾਂ ਹੀ ਸਿਹਤਮੰਦ ਰਿਹਾ ਜਾਏਗਾ ਜੇਕਰ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇਗਾ। ਇਸ ਲਈ ਸਿਹਤਮੰਦ ਰਹਿਣ ਵਾਸਤੇ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ ਸੱਦੇ ਦੇ ਜਾਂਦੀਆਂ ਨੇ। ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ।